ਨੀ।
ਪੜ੍ਹ ਲੈ ਗੁਰਾਂ ਦੀ ਬਾਣੀ ਤੂੰ ਜਿੰਦ ਮੇਰੀ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਮੇਰਾ ਮਨ ਕਦੇ ਵੀ ਡੋਲੇ ਨਾ, ਐਸੀ ਕਿਰਪਾ ਕਰੋ
ਮਹਾਰਾਜ, ਮੇਰਾ ਮਨ ਕਦੇ ਵੀ ਡੋਲੇ ਨਾ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਐਸੀ ਕਿਰਪਾ ਕਰੋ ਮਹਾਰਾਜ, ਐਸੀ ਕਿਰਪਾ ਕਰੋ ਮਹਾਰਾਜ। ਕਦੇ ਵੀ ਡੋਲੇ ਨਾ।
ਕਦੇ ਵੀ ਡੋਲੇ ਨਾ, ਮੇਰਾ ਮਨ ਕਦੇ ਵੀ ਡੋਲੇ ਨਾ।
ਕਦੇ ਵੀ ਡੋਲੇ ਨਾ, ਮੇਰਾ ਮਨ ਕਦੇ ਵੀ ਡੋਲੇ ਨਾ।
ਕਦੇ ਵੀ ਡੋਲੇ ਨਾ, ਮੇਰਾ ਮਨ ਕਦੇ ਵੀ ਡੋਲੇ।
ਆਓ ਸੰਗ ਤੇ ਤੁਹਾਨੂੰ ਜੀ ਆਇਆਂ ਨੂੰ।
ਆਓ ਸੰਗ ਤੇ ਤੁਹਾਨੂੰ ਜੀ ਆਇਆਂ।
ਮਨਾਈਏ।
ਖੁਸ਼ੀਆਂ ਨਾਲ ਮਨਾਈਏ, ਆਪਾਂ ਖੁਸ਼ੀਆਂ ਨਾਲ ਮਨਾਈਏ।
ਪ੍ਰਕਾਸ਼ ਦਿਹਾੜਾ ਸਤਿਗੁਰਾਂ ਦਾ, ਪ੍ਰਕਾਸ਼ ਦਿਹਾੜਾ ਸਤਿਗੁਰਾਂ ਦਾ।
ਪ੍ਰਕਾਸ਼ ਦਿਹਾੜਾ ਸਤਿਗੁਰਾਂ ਦਾ, ਪ੍ਰਕਾਸ਼ ਦਿਹਾੜਾ ਸਤਿਗੁਰਾਂ ਦਾ।
ਜਿਹਨੇ ਸੱਚ ਦਾ ਹੋਕਾ ਲਾਇਆ, ਜਿਹਨੇ ਸੱਚ ਦਾ ਹੋਕਾ ਲਾਇਆ।
ਜਿਹਨੇ ਸੱਚ ਦਾ ਹੋਕਾ ਲਾਇਆ, ਜਿਹਨੇ ਸੱਚ ਦਾ ਹੋਕਾ।
ਏ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹੋ ਰਹੀ ਹੈ ਤੇਰੀ ਜੈ ਜੈਕਾਰ। ਹੋ ਰਹੀ ਹੈ ਤੇਰੀ ਜੈ ਜੈ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲ, ਬੋਲੀ ਚੱਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਇੱਧਰ ਵੇਖ। ਚੱਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੱਚ ਦਾ ਪਾਠ ਪੜ੍ਹਾਵੇ।
ਸੱਚ ਦਾ ਪਾਠ ਪੜ੍ਹਾਵੇ, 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 ਸੱਚ ਦਾ ਪਾਠ ਪੜ੍ਹਾਵੇ।
ਇਹ ਬਾਣੀ ਬਾਬੇ ਨਾਨਕ ਦੀ, ਬਾਣੀ ਬਾਬੇ ਨਾਨਕ ਦੀ।
ਬਾਣੀ ਬਾਬੇ ਨਾਨਕ ਦੀ,
ਬਾਣੀ ਬਾਬੇ ਨਾਨਕ ਦੀ, ਬਾਣੀ ਬਾਬੇ ਨਾਨਕ ਦੀ। ਕੁੱਲ ਦੁਨੀਆ ਨੂੰ ਤਾਰੇ, ਕੁੱਲ ਦੁਨੀਆ ਨੂੰ ਤਾਰੇ। ਕੁੱਲ ਦੁਨੀਆ ਨੂੰ ਤਾਰੇ, ਕੁੱਲ ਦੁਨੀਆ ਨੂੰ ਤਾਰੇ।
ਕਹਾਣੀ ਬਾਬੇ ਨਾਨਕ ਦੀ, ਘਰ ਘਰ ਵਿੱਚ ਕਹਾਣੀ ਬਾਬੇ ਨਾਨਕ ਦੀ।
ਘਰ ਘਰ ਵਿੱਚ ਕਹਾਣੀ ਬਾਬੇ ਨਾਨਕ ਦੀ, ਘਰ ਘਰ ਵਿੱਚ ਕਹਾਣੀ ਬਾਬੇ ਨਾਨਕ ਦੀ।
ਉੱਚੀ ਸੁੱਚੀ ਬਾਣੀ ਬਾਬੇ ਨਾਨਕ ਦੀ, ਉੱਚੀ ਸੁੱਚੀ ਬਾਣੀ ਬਾਬੇ ਨਾਨਕ ਦੀ।
ਉੱਚੀ ਸੁੱਚੀ ਬਾਣੀ ਬਾਬੇ ਨਾਨਕ ਦੀ, ਉੱਚੀ ਸੁੱਚੀ ਬਾਣੀ ਬਾਬੇ ਨਾਨਕ ਦੀ।
ਘਰ ਘਰ ਵਿੱਚ ਕਹਾਣੀ ਬਾਬੇ ਨਾਨਕ ਦੀ, ਘਰ ਘਰ ਵਿੱਚ ਕਹਾਣੀ ਬਾਬੇ ਨਾਨਕ ਦੀ।
ਘਰ ਘਰ ਵਿੱਚ ਕਹਾਣੀ ਬਾਬੇ ਨਾਨਕ ਦੀ, ਘਰ ਘਰ ਵਿੱਚ ਕਹਾਣੀ ਬਾਬੇ ਨਾਨਕ ਦੀ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।